ਕਿ ਸਾਡਾ ਇੱਕ ਹੋਨਰ ਉੱਪਰ ਦਾ ਸਿਆਸਤਦਾਨ ਆਪਣੇ ਪੰਥ ਨੂੰ ਅੱਗੇ ਲਿਆਉਣ ਵਾਲਾ ਐਵੇਂ ਕਿਸੇ ਨੇ ਮਾਰਤਾ ਅਸੀਂ ਨਹੀਂ ਮੰਨਦੇ ਜੇ ਪੁਲਿਸ ਕਾਣੀ ਹੈ ਜੇ ਪੁਲਿਸ ਦਾਗੀ ਹੈ ਤਾਂ ਹੀ ਇਹ ਸਾਰਾ ਕੁਝ ਹੋ ਰਿਹਾ ਐਮਐਲਏ ਵੀ ਇਹਦੇ ਵਿੱਚ ਇਨਵੋਲਵ ਹੈ ਉਹਦੀ ਵੀ ਇਨਵੈਸਟੀਗੇਸ਼ਨ ਕਰੋ ਚੋਰ ਤੇ ਕੁੱਤੀ ਮਿਲ ਹੀ ਹੋਈ ਹੈ ਮਹਿਲ ਕਲਾ ਵੀ ਹੋ ਚੁੱਕਿਆ ਕਿਰਨਜੋਤ ਕੌਰ ਨਾਲ ਇਹ ਇਲਾਕਾ ਉਹ ਇਲਾਕਾ ਜਿਸ ਨੇ ਉਸ ਦਾ ਵੀ ਇਨਸਾਫ ਲਿੱਤਾ ਅੱਜ ਅਸੀਂ ਇਹ ਦੇਖਣਾ ਹੈ ਕਿ ਸੈਨਾ ਮਹਿਲ ਕਲਾਾਂ ਦੇ ਬਰਾਬਰਤਾ ਕਰੂਗਾ ਕਿ ਨਹੀਂ ਇਹ ਸਾਡੇ ਸਾਹਮਣੇ ਚੁਣੌਤੀ ਹੈ ਆ ਜਿਹੜੀ ਆਪ ਹੈ ਇਹ ਆਪ ਇੱਕ ਮਾੜੇ ਕੰਮ ਕਰਕੇ ਗੁਰਤੂਤਾ ਕਰਕੇ ਭਲੇ ਮਾਨਸਾਂ ਨੂੰ ਮਰਵਾਰੀ ਹੈ ਤੇ ਇਹਦੇ 'ਚ ਸਾਡੇ ਮਨ 'ਚ ਕੋਈ ਸ਼ੱਕ ਨਹੀਂ ਹੈ ਸਾਡੇ ਸਰਪੰਚ ਨੇ ਵਾਰ-ਵਾਰ ਡੀਸੀ ਨੂੰ ਐਸਐਸਪੀ ਨੂੰ ਦਰਖਾਸਤਾਂ ਦਿੱਤੀਆਂ ਕਿ ਮੈਨੂੰ ਧਮਕੀਆਂ ਆਈਆਂ ਉਹ ਕੱਲੀ-ਕੱਲੀ ਦਰਖਾਸਤ ਸਾਡੇ ਕੋਲੇ ਪਈਆਂ ਔਰੇ ਸਾਡੀ ਪਾਰਟੀ ਬੈਠੀ ਐ ਤੇ ਅਸੀਂ ਇਨਸਾਫ ਲਿੱਤੇ ਬਿਨਾ ਔਰਿਓ ਹਿਲਣਾ ਨਹੀਂ ਇਹ ਤੁਹਾਨੂੰ ਬੁੱਧੂ ਬਣਾ ਕੇ ਔਰਿਓ ਉਠਾ ਦੇਣਗੇ ਤੋੜ ਦੇਣਗੇ ਵੀਰ ਸੁਖਵਿੰਦਰ ਸਿੰਘ ਸਰਪੰਚ ਸਾਹਿਬ ਦੇ ਕਤਲ ਹੋਏ ਤੇ ਇਨਸਾਫ ਮੰਗਣ ਵਾਸਤੇ ਆਈ ਸਾਧ ਸੰਗਤ ਜੀ ਨਿਮਰਤਾ ਸਹਿਤ ਫਤਿਹ ਅਰਸ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੇ ਧੜਲੇਦਾਰ ਗੱਲ ਕਰਨ ਵਾਲੇ ਸਰਪੰਚ ਸਾਹਿਬ ਹੱਕ ਸੱਚ ਤੇ ਪਹਿਰਾ ਦੇਣ ਵਾਲੇ ਆਪਣੇ ਇਲਾਕੇ ਦੇ ਵਿਕਾਸ ਵਾਸਤੇ ਗੁਰਸਿੱਖੀ ਨੂੰ ਫਲੌਣ ਵਾਸਤੇ ਕੈਂਪ ਲਾਉਣ ਵਾਲੇ ਸਾਡੇ ਸਰਪੰਚ ਸਾਹਿਬ ਅਚਨਚੇਤੇ ਬੈਠੇ ਹੋਏ ਗੋਲੀਆਂ ਦੇ ਸ਼ਿਕਾਰ ਬਣ ਗਏ ਆ ਅਫਸੋਸ ਨਾਲ ਕਹਿਣਾ ਪੈ ਰਿਹਾ ਇਹ ਕੋਈ ਨਵੀਂ ਗੱਲ ਨਹੀਂ ਹੈ ਉਰੇ ਪੰਜਾਬ ਦੇ ਵਿੱਚ ਇਹ ਗੋਲੀ ਦਾ ਸ਼ਿਕਾਰ ਲਗਾਤਾਰ ਇਹੋ ਜਿਹੇ ਬੰਦੇ ਜਿਹੜੇ ਆਪਣੇ ਸਮਾਜ ਕੌਮ ਤੇ ਪੰਥ ਨੂੰ ਅੱਗੇ ਲਿਜਾਣਾ ਚਾਹੁੰਦੇ ਆ ਬਣੀ ਜਾ ਰਹੇ ਆ ਜਿੰਨੇ ਜਿੰਨੇ ਸਮਾਜ ਦੇ ਵਿੱਚ ਸੱਚ ਬੋਲਣਾ ਜੋ ਬੀਤ ਰਿਹਾ ਉਹਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਦੱਸਣਾ ਉਹ ਇਹ ਸਟੇਟ ਬਰਦਾਸ਼ਤ ਨਹੀਂ ਕਰ ਰਿਹਾ ਆਪਾਂ ਰੇ ਇਸ ਕਰਕੇ ਬੈਠੇ ਆ ਕਿਉਂਕਿ ਸਾਨੂੰ ਸ਼ੱਕ ਹੈ ਕਿ ਇਹ ਗੋਲੀ ਦੇ ਮਗਰ ਕੋਈ ਹੋਰ ਤਾਕਤ ਬੈਠੀ ਹੈ ਅਸੀਂ ਨਹੀਂ ਚਾਹੁੰਦੇ ਕਿ ਇਹ ਜਿਹੜੀ ਬਹਿਰਾਮੀ ਨਾਲ ਖਤਮ ਕੀਤਾ ਗਿਆ ਇਹਦੀ ਸਰਸਰੀ ਪੜਤਾਲ ਹੋਵੇ ਸਾਡੇ ਭਰੋਸੇ ਉਤਰੇ ਹੋਏ ਆ ਜਿਹੜੇ ਸਰਪੰਚ ਨੇ ਆਪਣੇ ਇਲਾਕੇ ਦੀ ਸਿਹਤ ਸੇਵਾਵਾਂ ਵਾਸਤੇ ਸਰਕਾਰਾਂ ਨੂੰ ਚੈਲੰਜ ਕੀਤਾ ਔਰ ਸਰਕਾਰ ਦੇ ਨੁਮਾਇੰਦਿਆਂ ਨੇ ਕੁੱਟ-ਕੁੱਟ ਕੇ ਸਿੱਧਾ ਕਰਨ ਦਾ ਬਿਆਨ ਕੀਤਾ ਉਹ ਸਾਡੇ ਲਈ ਸ਼ੱਕੀ ਹੈ ਸਾਡੇ ਸਰਪੰਚ ਨੇ ਵਾਰ-ਵਾਰ ਡੀਸੀ ਨੂੰ ਐਸਐਸਪੀ ਨੂੰ ਦਰਖਾਸਤਾਂ ਦਿੱਤੀਆਂ ਕਿ ਮੈਨੂੰ ਧਮਕੀਆਂ ਆਈਆਂ ਉਹ ਕੱਲੀ ਕੱਲੀ ਦਰਖਾਸਤ ਦੇ ਨਾਲ ਸਾਡੀ ਪਾਰਟੀ ਤੁਰੀਏ ਤੇ ਖੜੀ ਹੈ ਸਾਡੇ ਕੋਲੇ ਪਈਆਂ ਇਹ ਅਨਗਾੜੀ ਕਿਵੇਂ ਹੋਈ ਇਹ ਕਿਉਂ ਨਹੀਂ ਮੰਨੀ ਗਈ ਇਹਦੇ ਵਿੱਚ ਸ਼ੱਕ ਹੀ ਸੀ ਇਹਦੀਆਂ ਸਰਕਾਰਾਂ ਜਵਾਬ ਦੇਣ ਇਹ ਜਿਹੜੀਆਂ ਲਗਾਤਾਰ ਗੱਲਾਂ ਚੱਲ ਰਹੀਆਂ ਭਜਦੀਪ ਸਿੰਘ ਮੂਸੇਵਾਲਾ ਨੰਗਲੰਬੀਆਂ ਥਾ ਥਾਂ ਤੇ ਪੰਜਾਬ ਪੱਖੀ ਪੰਥ ਪੱਖੀ ਜਾਗਰੂਪ ਦਿਮਾਗ ਵਾਲੇ ਕਿਵੇਂ ਸ਼ਿਕਾਰ ਬਣ ਰਹੇ ਆ ਕੁਝ ਦਿਨ ਪਹਿਲਾਂ ਅਮਰੀਕਾ ਦੇ ਕਚਹਿਰੀਆਂ ਦੇ ਵਿੱਚ ਰਿਪੋਰਟਾਂ ਆਈਆਂ ਕਿ ਜਿਹੜਾ ਵਿਕਾਸ যাদਬ ਹੈ ਜਿਹੜਾ ਅਮਰੀਕਾ ਨੇ ਗੁਰਪਤਵੰਨ ਸਿੰਘ ਪੰਨੂ ਦੇ ਕੇਸ ਦੇ ਵਿੱਚ ਦੋਸ਼ੀ ਇਕਰਾਰ ਨikhil ਗੁਪਤੇ ਨਾਲ ਦਿੱਤਾ ਉਹ ਪ੍ਰਧਾਨ ਮੰਤਰੀ ਦੇ ਆਫਿਸ ਨਾਲ ਸਿੱਧਾ ਰੋ ਦਾ ਮੁਲਾਜ਼ਮ ਸੀ ਉਸ ਤੋਂ ਪਹਿਲਾਂ ਕੈਨੇਡਾ ਨੇ ਲਾਰੈਂਸ ਬਿਸ਼ਨੋਈ ਦੀ ਗੈਂਗ ਨੂੰ ਇੱਕ ਟੈਰਰਿਸਟ ਆਰਗੇਨਾਈਜੇਸ਼ਨ ਦੱਸਿਆ ਆਤੰਕਵਾਦ ਦਾ ਹਿੱਸਾ ਜਿਸ ਨੂੰ ਭਾਰਤ ਦੀ ਸਰਕਾਰ ਵਰਤ ਨਹੀਂ ਰਹੀ ਹੈ ਅਸੀਂ ਦੇਖਿਆ ਕਿ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਡੀਜੀਪੀ ਵਰਕ ਤੇ ਅਮਰਿੰਦਰ ਸਿੰਘ ਨੇ ਆਪ ਕਿਹਾ ਕਿ ਅਸੀਂ ਕੈਟ ਚਲਾਏ ਸੀਗੇ ਪੰਜਾਬ ਦੇ ਸਮਾਜ ਦੇ ਵਿੱਚ ਸਰਕਾਰ ਨੇ ਜਿਹੋ ਜੀਆਂ ਗੰਦੀਆਂ ਕੰਮ ਕੀਤੇ ਆ ਸਾਡੀ ਪਾਰਟੀ ਪੰਥ ਅੱਜ ਨਹੀਂ ਭੁੱਲ ਸਕਦੀ ਹੈ ਜਿਸ ਕਰਕੇ ਅੱਜ ਅਸੀਂ ਇਸ ਸਰਕਾਰ ਨੂੰ ਜਵਾਬਦੇਹ ਮੰਨਦੇ ਹਾਂ ਜਿਹੜੇ ਅਫਸਰ ਅੱਜ ਟਾਵੇਂ ਟਾਵੇਂ 30 ਸਾਲ ਬਾਅਦ ਕਚਰੀਆਂ 'ਚ ਖੜੇ ਐ ਉਹਨਾਂ ਦੇ ਕੇਸ ਹੋਏ ਐ ਉਹ ਕਿਸ ਦੇ ਹੋਏ ਐ ਉਹ ਪੁਲਿਸ ਸਪਾਂਸਰਡ ਜੇਨੋਸਾਈਡ ਪੰਜਾਬ ਦੇ ਵਿੱਚ ਹੋਈ ਐ ਇਸ ਦੇਸ਼ ਨੇ ਉਹਦੀ ਪੁਲਿਸ ਨੇ ਫੜ ਫੜ ਸਾਨੂੰ ਕੋ-ਕੋ ਮਾਰਿਆ ਬੰਦੇ ਇਹੋ ਜਿਹੇ ਖੜੇ ਕੀਤੇ ਐ ਡਰਗ ਸਮਗਲਰ ਹੋਰ ਮਾਰੇ ਅੰਸਰ ਜਿਨ੍ਹਾਂ ਨੂੰ ਇਹੀ ਸਟੇਟ ਨੇ ਵਰਤ ਕੇ ਭੜੇ ਕੰਮ ਕਰਕੇ ਕਿਤੇ ਖੁਦ ਇਮਾਰਤਾਂ ਤੇ ਕਿਤੇ ਉਹਨਾਂ ਨੂੰ ਛਤਰਛਾਇਆ ਦੇਤੀ ਪੁਲਿਸ ਦਾ ਹੱਥ ਡਰਗ ਸਮਗਲਿੰਗ ਦੇ ਵਿੱਚ ਜਿਹੜੀਆਂ ਵੀਆ ਪੈਸੇ ਬਣਾਉਣ ਦੀਆਂ ਸਕੀਮਾਂ ਲੈਂਡ ਸੈਂਡ ਮਾਫੀਆ ਕਲੋਨੀ ਕਟਣ ਚ ਇਹ ਸਾਰੇ ਸਟੇਟ ਦੇ ਮੁਲਾਜ਼ਮ ਉਹਦੇ ਵਿੱਚ ਜਿਵੇਂ ਕਿਉ ਚ ਉਂਗਲਾਂ ਪਾਈਆਂ ਹੋਈਆਂ ਉਹਦੇ ਵਿੱਚ ਬਸ ਰਹੇ ਆ ਫੇਰ ਹੁਣ ਅਸੀਂ ਕੀ ਸਮਝੀਏ ਕਿ ਸਾਡਾ ਇੱਕ ਹੁਨਹਾਰ ਉੱਪਰ ਦਾ ਸਿਆਸਤਦਾਨ ਹੱਕ ਹਕੂਕ ਤੇ ਪੈਰਾ ਦੇਣ ਵਾਲਾ ਬੋਲਣ ਵਾਲਾ ਤਰੱਕੀ ਕਰਨ ਵਾਲਾ ਆਪਣੇ ਪੰਥ ਨੂੰ ਅੱਗੇ ਲਿਆਉਣ ਵਾਲਾ ਐਨੀ ਕਿਸੇ ਨੇ ਮਾਰਤਾ ਅਸੀਂ ਨਹੀਂ ਮੰਨਦੇ ਸਾਨੂੰ ਨਹੀਂ ਭਰੋਸਾ ਐਮਐਲਏ ਵੀ ਇਹਦੇ ਵਿੱਚ ਇਨਵੋਲ ਹੈ ਉਹਦੀ ਵੀ ਇਨਵੈਸਟੀਗੇਸ਼ਨ ਕਰੋ ਜਿਹੜਾ ਚਦੰਬਰਮ ਖਾਰਕੂਵਾ ਦੇ ਵਿੱਚ ਹੋਮ ਮਿਨਿਸਟਰ ਸੀ ਉਹਨੇ ਅਣਪਛਾਤੇ ਏਕੇ 47 ਪਲੇਨ ਦੇ ਵਿੱਚ ਦਿੱਲੀ 에어ਪੋਰਟ ਲਹਾਏ ਇੱਕ ਪੱਤਰਕਾਰ ਤ੍ਰੇਨ ਪਗਤ ਨੇ ਉਹਦੀ ਰਿਪੋਰਟਿੰਗ ਕਰਤੀ ਉਹਦਾ ਕਤਲ ਹੋ ਗਿਆ ਕਿਉਂਕਿ ਸਟੇਟ ਦੀ ਸੀਕ੍ਰੀਟ ਉਹਨੇ ਦੱਸਤੀ ਇੱਕ ਵਿਅਕਤੀ ਨੇ ਸ਼ਮਸ਼ਾਨ ਘਾਟਾਂ ਚ ਜਾ ਕੇ ਰਜਿਸਟਰ ਫਰੋਲ ਕੇ 25000 ਲਾਸ਼ਾਂ ਦਾ ਵੇਰਵਾ ਸੀਬੀਆਈ ਨੂੰ ਦਿੱਤਾ ਜਸਵੰਤ ਸਿੰਘ ਖਾਲੜਾ ਵੀ ਮਾਰਿਆ ਗਿਆ ਇਹ ਸਟੇਟ ਕਰ ਕੀ ਰਹੀ ਹੈ ਇਹ ਆਪ ਇੱਕ ਮਾੜੇ ਕੰਮ ਕਰਕੇ ਕਰਤੂਤਾ ਕਰਕੇ ਭਲੇ ਮਾਨਸਾ ਨੂੰ ਮਰਵਾਰੀ ਹੈ ਤੇ ਇਹਦੇ ਚ ਸਾਡੇ ਮਨ ਚ ਕੋਈ ਸ਼ੱਕ ਨਹੀਂ ਹੈ ਇਹ ਕਤਲ ਕੋਈ ਸਧਾਰਨ ਨਹੀਂ ਹੈ ਇਹਦੇ ਵਿੱਚ ਪੜਤਾਲ ਜਿਵੇਂ ਤੁਸੀਂ ਅੱਜ ਬੈਠੇ ਹੋ ਆਦਾ ਦਾਣਾ ਦਾਣਾ ਖੱਬੇ ਸੱਜੇ ਕਰਕੇ ਆਪਾਂ ਨੂੰ ਗੌਰ ਕਰਨੀ ਪੈਣੀ ਹੈ ਬੜੇ ਲੰਬੇ ਸਮੇਂ ਤੋਂ ਇੱਕ ਕਰਤੂਤਾ ਕਰਨ ਵਾਲੇ ਕਰੋਣ ਵਾਲੇ ਉੱਚੋ ਚੌਦਿਆਂ ਤੇ ਬੈਠ ਕੇ ਨਿਕਲੀ ਜਾ ਰਹੇ ਆ ਜਿਹੜੇ ਕਹਿੰਦੇ ਸੀ 97 ਦੇ ਵਿੱਚ ਕਿ ਅਸੀਂ ਅਫਸਰਾਂ ਦਾ ਲੇਖਾ ਜੋਖਾ ਕਰਾਂਗੇ ਆਪਣੀਆਂ ਬਾਜ਼ਾਰਤਾਂ ਦੇ ਵਿੱਚ ਸੁਮੇਧ ਸੈਣੀ ਹਜ਼ਾਰ ਆਲਮ ਨੂੰ ਡੀਜੀਪੀ ਬਣਾ ਕੇ ਪਾਸ ਕਰ ਰਹੀ ਹੈ ਜੇ ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਹੈ ਸੰਗਤਾਂ ਇਕੱਠੀਆਂ ਹੋ ਕੇ ਇਨਸਾਫ ਮੰਗਦੀਆਂ ਉਹ ਸੁਮੇਧ ਸੈਣੀ ਉਮਰਾ ਨੰਗੜ ਸ਼ਰਮਾ ਐਸਪੀ ਸੰਗਤਾਂ ਦੇ ਉੱਤੇ ਗੋਲੀਆਂ ਮਾਰ ਕੇ ਕ੍ਰਿਸ਼ਨ ਪਗਾਨ ਵਰਗੇ ਕਤਲ ਕਰਕੇ ਮੁੜ ਕੇ ਜਿਹੜੀਆਂ ਗੋਲੀਆਂ ਐਵੀਡੈਂਸ ਰੂਮ ਚ ਪਈਆਂ ਸੀ ਉਹਦੇ ਉੱਤੇ ਚਰੀਟਾ ਮਾਰਤੀਆਂ ਇਹ ਕਿਵੇਂ ਹੋ ਸਕਦਾ ਜੇ ਪੁਲਸ ਦੀ ਮਿਲੀ ਭੁਗਤ ਹੈ ਜੇ ਪੁਲਸ ਕਾਣੀ ਹੈ ਜੇ ਪੁਲਸ ਦੱਗੀ ਹੈ ਜੇ ਪੁਲਸ ਦਾ ਆਪਣਾ ਹੱਥ ਹੈ ਤਾਂ ਹੀ ਇਹ ਸਾਰਾ ਕੁਝ ਹੋ ਰਿਹਾ ਸਾਡਾ ਸਰਪੰਚ ਇੰਨਾਂ ਚੀਜ਼ਾਂ ਦੇ ਬਰਖਲਾ ਬੋਲ ਸਕਦਾ ਸੀ ਜਿੱਦਾਂ ਮੂਸੇ ਵਾਲਾ ਪੰਜਾਬ ਦੇ ਪਾਣੀਆਂ ਦਾ ਆਪਣੇ ਗੀਤ ਰਾਹੀਂ ਬੋਲ ਸਕਦਾ ਸੀ ਜਿਵੇਂ ਦੀਪ ਸਿੱਧੂ ਆਪਣੇ ਸਮਾਜ ਦੇ ਉੱਤੇ ਜਿਹੜੇ ਕਿਸਾਨਾਂ ਦੇ ਉੱਤੇ ਆ ਸਰਕਾਰਾਂ ਨੇ ਕਾਨੂੰਨ ਪਾਤੇ ਜੋ ਸਾਡੇ ਨਾਲ ਬੀਤੀ ਆ ਉਹਦੇ ਬਾਰੇ ਬੋਲ ਸਕਦਾ ਸੀ ਇੱਕ ਕਿਵੇਂ ਲਗਾਤਾਰ ਮਰਡਰ ਹੋ ਰਹੇ ਆ ਇੱਥੇ ਦੀਆਂ ਅਦਾਲਤਾਂ ਲੋਰੈਂਸ ਬਿਸ਼ੋਨੋਇਨ ਨੂੰ ਟੈਰਰਿਸਟ ਕਿਉਂ ਨਹੀਂ ਕਹਿੰਦੀਆਂ ਕਿਉਂ ਕੈਨੇਡਾ ਤੋਂ ਸਾਨੂੰ ਇਨਸਾਫ ਲੈਣਾ ਪੈਂਦਾ ਕਿਉਂਕਿ ਇੱਥੇ ਚੋਰ ਤੇ ਕੁੱਤੀ ਮਿਲ ਹੀ ਹੋਈ ਐ ਜਿਹੜੀ ਪੁਲਿਸ ਦੀ ਇਨਵੈਸਟੀਗੇਸ਼ਨ ਕਰ ਰਹੀ ਐ ਉਹਦੇ ਤੇ ਸਾਨੂੰ ਭਰੋਸਾ ਨਹੀਂ ਅੱਜ ਸੁਖਮਿੰਦਰ ਸਿੰਘ ਹੈ ਨਹੀਂਗਾ ਅਰ ਜਿਹੜੇ ਸੋਚਦੇ ਉਹ ਖੜਾ ਸੀ ਉਹ ਤਾਂ ਹਜੇ ਵੀ ਮੁੱਦਾ ਹੈ ਜੇ ਉਹ ਮੁੱਦਾ ਹੈ ਤਾਂ ਉਹਦੇ ਨਾਲ ਖੜਨਾ ਆਪਣਾ ਫਰਜ਼ ਹੈ ਅਸੀਂ ਨਹੀਂ ਉੱਠਣਾ ਰਿਓ ਅਸੀਂ ਨਹੀਂ ਹਲਣਾ ਅਸੀਂ ਹਰੇਕ ਚੀਜ਼ ਉਹ ਰਹਿ ਲੋਕਾਂ ਦੇ ਅਦਾਲਤ ਦੇ ਵਿੱਚ ਕਲੀ ਕਲੀ ਗੱਲ ਤੇ ਐਵੀਡੈਂਸ ਸੁਣ ਕੇ ਫੇਰ ਕਦਮ ਲੈਣਾ ਹੈ ਇਹ ਸੰਗਰੂਰ 'ਚ ਕੋਈ ਨਵੀਂ ਗੱਲ ਨਹੀਂ ਮਹਿਲ ਕਲਾ ਵੀ ਹੋ ਚੁੱਕਿਆ ਕਿਰਨਜੋਤ ਕੌਰ ਨਾਲ ਇਹ ਇਲਾਕਾ ਉਹ ਇਲਾਕਾ ਜਿਸਨੇ ਉਸਦਾ ਵੀ ਇਨਸਾਫ ਲਿੱਤਾ ਇਹ ਇਲਾਕਾ ਓਏ ਜਿੱਥੇ ਮਾਸਟਰ ਜੀ ਨੇ ਸ਼੍ਰੋਮਣੀ ਅਕਾਲੀ ਦਲ ਅੰਬਰਸਰ ਨੇ ਸਾਰੇ ਨੇ ਮਿਲ ਕੇ ਦੁੱਧ-ਦੁੱਧ ਤੇ ਪਾਣੀ ਦਾ ਪਾਣੀ ਕਰਕੇ ਉਹ ਨੀਦਰ ਹਟੇ ਨਹੀਂ ਚਾਹੇ ਜਿੰਨੀ ਵੱਡੀ ਤਾਕਤ ਉੱਥੇ ਸੀਗੀ ਅੱਜ ਅਸੀਂ ਇਹ ਦੇਖਣਾ ਕਿ ਸੈਨਾ ਮਹਿਲ ਕਲਾ ਦੀ ਬਰਾਬਰਤਾ ਕਰੂਗਾ ਕਿ ਨਹੀਂ ਆਪਣੇ 30 ਪੁੱਤਾਂ ਦੀ ਰਖਵਾਲੀ ਕਰੂਗਾ ਕਿ ਨਹੀਂ ਇਹ ਸਾਡੇ ਸਾਹਮਣੇ ਚੁਣੌਤੀ ਹੈ ਅਸੀਂ ਸੌਖਾ ਨਹੀਂ ਮੰਨਣਾ ਸੋ ਸਾਥ ਸੰਗਤ ਜੀ ਆਪਾਂ ਨੇ ਟਿਕ ਕੇ ਸ਼ਾਂਤ ਮਹਿਰੂਪ ਚ ਜਮਹੂਰੀਅਤ ਪਸੰਦ ਤਰੀਕੇ ਨਾਲ ਕਾਨੂੰਨ ਦੇ ਦਹਿਰੇ ਚ ਰਹਿ ਕੇ ਇਹ ਮੋਰਚੇ ਨੂੰ ਚਲਾਈ ਰੱਖਣਾ ਹੈ ਕਿਉਂਕਿ ਇਕੱਲਾ ਸੁਖਵਿੰਦਰ ਸਿੰਘ ਨਾਲ ਨਹੀਂ ਹੋਇਆ ਬੇਅੰਤ ਪੰਜਾਬੀ ਸਿੱਖਾਂ ਨਾਲ ਗਰੀਬਾਂ ਨਾਲ ਦਲਤਾਂ ਨਾਲ ਬੀਬੀਆਂ ਨਾਲ ਇਹ ਲਗਾਤਾਰ ਚੱਲਦੇ ਆ ਰਿਹਾ ਕਿਉਂਕਿ ਇਹ ਦੇਸ਼ ਦੀਆਂ ਸਰਕਾਰਾਂ ਕਰਵਾ ਵੀ ਰਹੀਆਂ ਸੋ ਇਹ ਮੋਰਚਾ ਇੱਕ ਪੰਜਾਬ ਦਾ ਮੋਰਚਾ ਬਣੇ ਮਨੁੱਖਤਾ ਦਾ ਮੋਰਚਾ ਬਣੇ ਆਪਾਂ 350 ਸਾਲ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦੇ ਮਨਾਉਣ ਜਾ ਰਹੇ ਆ ਸਾਧ ਸੰਗਤ ਜੀ ਗੁਰੂ ਸਾਹਿਬ ਨੂੰ ਕੀ ਲੋੜ ਸੀ ਕੀ ਲੋੜ ਸੀ ਉਹਨਾਂ ਨੂੰ ਉੱਠ ਕੇ ਦਿੱਲੀ ਜਾਣ ਦੀ ਗੁਰੂ ਸਾਹਿਬ ਨੇ ਕੀ ਉਹਨਾਂ ਦਾ ਧਰਮ ਕਿਸੇ ਨੇ ਛੇੜਿਆ ਸੀ ਕੀ ਗੁਰੂ ਸਾਹਿਬ ਜਨੇਊ ਤੇ ਟਿੱਕਾ ਪਾਉਂਦੇ ਸੀਗੇ ਉਹਨਾਂ ਨੂੰ ਕੀ ਲੋੜ ਸੀ ਉਹਦੇ ਪਿੱਛੇ ਤੁਰਨ ਦੀ ਲੋੜ ਏ ਸੀ ਕਿ ਜਿਹੜਾ ਸਮਾਜ ਉਹ ਬਸਾਉਣਾ ਚਾਹੁੰਦੇ ਸੀ ਉਸ ਸਮਾਜ ਦੇ ਵਿੱਚ ਜ਼ਬਰ ੱੱਕੇ ਨਾਲ ਮਾਰ ਦੇਣਾ ਧਰਮ ਤਬਦੀਲ ਕਰ ਦੇਣਾ ਬੋਲਣ ਨਾ ਦੇਣਾ ਫ੍ਰੀਡਮ ਤੇ ਹਿਊਮਨ ਰਾਈਟਸ ਨਹੀਂ ਸੀਗੇ ਔਰਮਜ਼ੇ ੱੱਕਾ ਕਰ ਰਿਹਾ ਸੀ ੱੱਕੇ ਦੀਨ ਧਰਮ ਤਬਦੀਲ ਕਰ ਰਿਆ ਸੀ ਜੋ ਮਨੁੱਖਤਾ ਦੇ ਸੋਚ ਦੇ ਬਰਖਲਾਫ ਹੈ 350 ਸਾਲ ਗੁਰੂ ਸਾਹਿਬ ਦੇ ਸ਼ਹੀਦੀ ਦੇ ਦਿੱਲੀ ਜਾ ਕੇ ਕੀ ਕਿਹਾ ਉਹਨਾਂ ਨੇ ਕਾਜ਼ੀ ਕਹਿੰਦਾ ਧਰਮ ਤਬਦੀਲ ਕਰ ਲੋ ਇਸਲਾਮ અપਨਾ ਲੋ ਕਹਿੰਦੇ ਨਹੀਂ ਕਹਿੰਦੇ ਕੋਈ ਚਮਤਕਾਰ ਕਰਕੇ ਦਿਖਾਓ ਕਹਿੰਦੇ ਕੋਈ ਲੋੜ ਨਹੀਂ ਫੇਰ ਸੀਸ ਗਵਾਓ ਕਬੂਲ ਕਿਉਂਕਿ ਉੱਥੇ ਇੱਕ ਸਟੈਂਡ ਸੀ ਸੋਚ ਸੀ ਅਧਿਕਾਰ ਸੀ ਹੱਕ ਸੀ ਮਰਡਰ ਕਿਸੇ ਦਾ ਕਰਨਾ ਮਨਜ਼ੂਰ ਨਹੀਂ ਸੀ ਤੱਕਾ ਕਰਨਾ ਮਨਜ਼ੂਰ ਨਹੀਂ ਸੀ ਉਹ ਨੌਵੇਂ ਪਿਤਾ ਦੇ ਵਾਰਸੋ ਇਹ ਆਪਾਂ ਨੂੰ ਲੈਣਾ ਪੈਣਾ ਹੈ ਸਟੈਂਡ ਲੈਣਾ ਪੈਣਾ ਸੋ ਅੱਜ ਸਰਪੰਚ ਸਾਹਿਬ ਨਾਲ ਖੜਨ ਵਾਸਤੇ ਔਰੇ ਸਾਡੀ ਪਾਰਟੀ ਬੈਠੀ ਹੈ ਤੇ ਅਸੀਂ ਇਨਸਾਫ ਲਿੱਤੇ ਬਿਨਾ ਔਰਿਓ ਹਿਲਣਾ ਨਹੀਂ ਅੱਜ ਅਸੀਂ ਬੇਨਤੀ ਕਰਦੇ ਆਂ ਕਿ ਕੱਲੇ ਕੱਲੇ ਮਨੁੱਖਤਾ ਅਧਿਕਾਰਾਂ ਦੇ ਪੱਖ ਦਾ ਬੰਦਾ ਬੀਬੀ ਅਜੋਰੇ ਸਹਣੇ 'ਚ ਆ ਕੇ ਪਹਿਰਾ ਦੇਵੇ ਇੱਕ ਕੱਠ ਵੱਡਾ ਜਾਣਾ ਹੈ ਇਹ ਕਾਫਲਾ ਵੱਡਾ ਹੋਈ ਜਾਣਾ ਹੈ ਸਰਕਾਰਾਂ ਨੂੰ ਹਿਲਣਾ ਪੈਣਾ ਐ ਨਹੀਂ ਕਿ ਕ੍ਰਿਸ਼ਨ ਪ੍ਰਭਾਨ ਜੀ ਮਾਰਤੇ ਹੋਰ ਮਾਰਤੇ ਤੇ ਉਹਦੇ ਬਾਅਦ ਕੋਈ ਪੁੱਛਿਆ ਹੀ ਨਹੀਂ ਬਰਗਾੜੀ ਕਾਤੇ ਬੈਠੇ ਸੀ ਤੁਸੀਂ ਸਾਰੀ ਸੰਗਤ ਇੱਥੋਂ ਹੀ ਗਈ ਸੀ ਪਰ ਗਾੜੀ ਹੋਰ ਕਿੱਥੋਂ ਗਈ ਸੀ ਇੱਥੋਂ ਹੀ ਗਈ ਸੀ ਨਾ ਗੁਰੂ ਸਾਹਿਬ ਦਾ ਕਤਲ ਬੰਦਿਆਂ ਦਾ ਕਤਲ ਬੇਇਨਸਾਫੀ ਤੇ ਆ ਜਿਹੜੀ ਆਪ ਹੈ ਕਿਹੜੇ ਵਾਅਦੇ ਦੇ ਉੱਤੇ ਆ ਕੇ ਬਣੀ ਸੀ ਇਹੀ ਕਿ ਗੁਰੂ ਸਾਹਿਬ ਦਾ ਇਨਸਾਫ ਦਵਾਵਾਂਗੇ ਇਹ ਤੁਹਾਨੂੰ ਬੁੱਧੂ ਬਣਾ ਕੇ ਅਰੋਂ ਉਠਾ ਦੇਣਗੇ ਤੋੜ ਦੇਣਗੇ ਮੁੱਦਾ ਰਫਾ ਦਾਬਾ ਕਰ ਦੇਣਗੇ ਰਾਇਤ ਕੀ ਨਹੀਂ ਕਿਉਂ ਕਿ ਸੁਖਵਿੰਦਰ ਸਿੰਘ ਥੋੜਾ ਆੜੀ ਸੀ ਇੱਕ ਅੱਛਾ ਇਨਸਾਨ ਸੀ ਹੱਕਾਂ ਤੇ ਪਹਿਰਾ ਦਿੰਦਾ ਸੀ ਥੋੜਾ ਹਰਮਨ ਪਿਆਰਾ ਵੀਰ ਸੀ ਜੇ ਉਹ ਨਹੀਂ ਤਾਂ ਘਟੋ ਘਟ ਉਹਦੀ ਸੋਚ ਤਾਂ ਜੁਂਦੀ ਹੈ ਫਿਰ ਖੜੇ ਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ